ਇੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਨਾ ਬਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਜਿਹੜੇ ਆਪਣੇ ਪਠਾਨਕੋਟ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ, ਉਹਨਾਂ ਨੇ ਇੱਥੇ ਜ਼ਮੀਨ ਖਰੀਦੀ 50 ਕਿੱਲੇ ਤੇ ਗਾਂਹ ਉਹਨਾਂ ਨੇ ਠੇਕੇ ਦਿੱਤੀ ਹੋਈ ਸੀ। ਤੇ ਅੱਜ ਉਹ ਜਿਹੜੇ ਜ਼ਮੀਨ ਵਾਲੇ ਨੇ, ਉਹਨਾਂ ਨੇ ਲੇਬਰ ਲਾ ਕੇ ਸਪਰੇਅ ਕਰਾਉਣ ਡਏ ਸੀ। ਉਹਨਾਂ ਨੂੰ ਅਚਾਨਕ ਇੱਕ ਚੀਜ਼ ਦਿਖੀ ਵੀ ਜਿੱਦਾਂ ਮਤਲਬ ਕੋਈ ਸ਼ੱਕੀ ਚੀਜ਼ ਹੋ ਸਕਦੀ। ਉਹ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਆਏ ਮੌਕੇ ਤੇ। ਇਹ ਡਰੋਨ ਆ, ਕੋਈ 2-3 ਦਿਨ ਪਹਿਲਾਂ ਦਾ ਡਿੱਗਿਆ ਹੋਇਆ, ਪਾਣੀ ਲੱਗਾ ਕਣਕ ਨੂੰ। ਤੇ ਬੀਐਸਐਫ ਵਾਲੇ ਵੀ ਆ ਰਹੇ ਆ ਤੇ ਉਹ ਤੇ ਸਾਰੀ ਇਨਵੈਸਟੀਗੇਸ਼ਨ ਕਰਕੇ ਮੁਕੱਦਮਾ ਦਰਜ ਕਰਾਂਗੇ ਆਪਾਂ।
ਕੁਛ ਹੋਰ ਵੀ ਚੀਜ਼ ਮਿਲੀ ਹੈ ਸਰ ਡਰੋਨ ਦੇ ਨਾਲ?
ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਫਿਲਹਾਲ ਨਹੀਂ ਮਿਲੀ, ਸਰਚ ਜਾਰੀ ਆ।
ਤੇ ਕਿਹੜੇ ਪਿੰਡ ਦੀ ਹੈ ਸਰ ਇਹ ਜ਼ਮੀਨ?
ਜ਼ਮੀਨ ਉਹ ਡੇ ਵੈਰੀਫਿਕੇਸ਼ਨ ਕਰਦੇ ਆ, ਪਤਾ ਲੱਗ ਜਾਂਦਾ ਫਿਰ ਦੱਸ। ਇੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਨਾ ਬਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਜਿਹੜੇ ਆਪਣੇ ਪਠਾਨਕੋਟ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ, ਉਹਨਾਂ ਨੇ ਇੱਥੇ ਜ਼ਮੀਨ ਖਰੀਦੀ 50 ਕਿੱਲੇ ਤੇ ਗਾਂਹ ਉਹਨਾਂ ਨੇ ਠੇਕੇ ਦਿੱਤੀ ਹੋਈ ਸੀ। ਤੇ ਅੱਜ ਉਹ ਜਿਹੜੇ ਜ਼ਮੀਨ ਵਾਲੇ ਨੇ, ਉਹਨਾਂ ਨੇ ਲੇਬਰ ਲਾ ਕੇ ਸਪਰੇਅ ਕਰਾਉਣ ਡਏ ਸੀ। ਉਹਨਾਂ ਨੂੰ ਅਚਾਨਕ ਇੱਕ ਚੀਜ਼ ਦਿਖੀ ਵੀ ਜਿੱਦਾਂ ਮਤਲਬ ਕੋਈ ਸ਼ੱਕੀ ਚੀਜ਼ ਹੋ ਸਕਦੀ। ਉਹ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਆਏ ਮੌਕੇ ਤੇ। ਇਹ ਡਰੋਨ ਆ, ਕੋਈ 2-3 ਦਿਨ ਪਹਿਲਾਂ ਦਾ ਡਿੱਗਿਆ ਹੋਇਆ, ਪਾਣੀ ਲੱਗਾ ਕਣਕ ਨੂੰ। ਤੇ ਬੀਐਸਐਫ ਵਾਲੇ ਵੀ ਆ ਰਹੇ ਆ ਤੇ ਉਹ ਤੇ ਸਾਰੀ ਇਨਵੈਸਟੀਗੇਸ਼ਨ ਕਰਕੇ ਮੁਕੱਦਮਾ ਦਰਜ ਕਰਾਂਗੇ ਆਪਾਂ।
ਕੁਛ ਹੋਰ ਵੀ ਚੀਜ਼ ਮਿਲੀ ਹੈ ਸਰ ਡਰੋਨ ਦੇ ਨਾਲ?
ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਫਿਲਹਾਲ ਨਹੀਂ ਮਿਲੀ, ਸਰਚ ਜਾਰੀ ਆ।
ਤੇ ਕਿਹੜੇ ਪਿੰਡ ਦੀ ਹੈ ਸਰ ਇਹ ਜ਼ਮੀਨ?
ਜ਼ਮੀਨ ਉਹ ਡੇ ਵੈਰੀਫਿਕੇਸ਼ਨ ਕਰਦੇ ਆ, ਪਤਾ ਲੱਗ ਜਾਂਦਾ ਫਿਰ ਦੱਸ। ਇੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਨਾ ਬਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਜਿਹੜੇ ਆਪਣੇ ਪਠਾਨਕੋਟ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ, ਉਹਨਾਂ ਨੇ ਇੱਥੇ ਜ਼ਮੀਨ ਖਰੀਦੀ 50 ਕਿੱਲੇ ਤੇ ਗਾਂਹ ਉਹਨਾਂ ਨੇ ਠੇਕੇ ਦਿੱਤੀ ਹੋਈ ਸੀ। ਤੇ ਅੱਜ ਉਹ ਜਿਹੜੇ ਜ਼ਮੀਨ ਵਾਲੇ ਨੇ, ਉਹਨਾਂ ਨੇ ਲੇਬਰ ਲਾ ਕੇ ਸਪਰੇਅ ਕਰਾਉਣ ਡਏ ਸੀ। ਉਹਨਾਂ ਨੂੰ ਅਚਾਨਕ ਇੱਕ ਚੀਜ਼ ਦਿਖੀ ਵੀ ਜਿੱਦਾਂ ਮਤਲਬ ਕੋਈ ਸ਼ੱਕੀ ਚੀਜ਼ ਹੋ ਸਕਦੀ। ਉਹ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਆਏ ਮੌਕੇ ਤੇ। ਇਹ ਡਰੋਨ ਆ, ਕੋਈ 2-3 ਦਿਨ ਪਹਿਲਾਂ ਦਾ ਡਿੱਗਿਆ ਹੋਇਆ, ਪਾਣੀ ਲੱਗਾ ਕਣਕ ਨੂੰ। ਤੇ ਬੀਐਸਐਫ ਵਾਲੇ ਵੀ ਆ ਰਹੇ ਆ ਤੇ ਉਹ ਤੇ ਸਾਰੀ ਇਨਵੈਸਟੀਗੇਸ਼ਨ ਕਰਕੇ ਮੁਕੱਦਮਾ ਦਰਜ ਕਰਾਂਗੇ ਆਪਾਂ।
ਕੁਛ ਹੋਰ ਵੀ ਚੀਜ਼ ਮਿਲੀ ਹੈ ਸਰ ਡਰੋਨ ਦੇ ਨਾਲ?
ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਫਿਲਹਾਲ ਨਹੀਂ ਮਿਲੀ, ਸਰਚ ਜਾਰੀ ਆ।
ਤੇ ਕਿਹੜੇ ਪਿੰਡ ਦੀ ਹੈ ਸਰ ਇਹ ਜ਼ਮੀਨ?
ਜ਼ਮੀਨ ਉਹ ਡੇ ਵੈਰੀਫਿਕੇਸ਼ਨ ਕਰਦੇ ਆ, ਪਤਾ ਲੱਗ ਜਾਂਦਾ ਫਿਰ ਦੱਸ। ਇੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਨਾ ਬਾੜ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਜਿਹੜੇ ਆਪਣੇ ਪਠਾਨਕੋਟ ਵਿੱਚ ਉਹਨਾਂ ਦਾ ਗੁਰਦੁਆਰਾ ਸਾਹਿਬ, ਉਹਨਾਂ ਨੇ ਇੱਥੇ ਜ਼ਮੀਨ ਖਰੀਦੀ 50 ਕਿੱਲੇ ਤੇ ਗਾਂਹ ਉਹਨਾਂ ਨੇ ਠੇਕੇ ਦਿੱਤੀ ਹੋਈ ਸੀ। ਤੇ ਅੱਜ ਉਹ ਜਿਹੜੇ ਜ਼ਮੀਨ ਵਾਲੇ ਨੇ, ਉਹਨਾਂ ਨੇ ਲੇਬਰ ਲਾ ਕੇ ਸਪਰੇਅ ਕਰਾਉਣ ਡਏ ਸੀ। ਉਹਨਾਂ ਨੂੰ ਅਚਾਨਕ ਇੱਕ ਚੀਜ਼ ਦਿਖੀ ਵੀ ਜਿੱਦਾਂ ਮਤਲਬ ਕੋਈ ਸ਼ੱਕੀ ਚੀਜ਼ ਹੋ ਸਕਦੀ। ਉਹ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਆਏ ਮੌਕੇ ਤੇ। ਇਹ ਡਰੋਨ ਆ, ਕੋਈ 2-3 ਦਿਨ ਪਹਿਲਾਂ ਦਾ ਡਿੱਗਿਆ ਹੋਇਆ, ਪਾਣੀ ਲੱਗਾ ਕਣਕ ਨੂੰ। ਤੇ ਬੀਐਸਐਫ ਵਾਲੇ ਵੀ ਆ ਰਹੇ ਆ ਤੇ ਉਹ ਤੇ ਸਾਰੀ ਇਨਵੈਸਟੀਗੇਸ਼ਨ ਕਰਕੇ ਮੁਕੱਦਮਾ ਦਰਜ ਕਰਾਂਗੇ ਆਪਾਂ।
ਕੁਛ ਹੋਰ ਵੀ ਚੀਜ਼ ਮਿਲੀ ਹੈ ਸਰ ਡਰੋਨ ਦੇ ਨਾਲ?
ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਫਿਲਹਾਲ ਨਹੀਂ ਮਿਲੀ, ਸਰਚ ਜਾਰੀ ਆ।
ਤੇ ਕਿਹੜੇ ਪਿੰਡ ਦੀ ਹੈ ਸਰ ਇਹ ਜ਼ਮੀਨ?
ਜ਼ਮੀਨ ਉਹ ਡੇ ਵੈਰੀਫਿਕੇਸ਼ਨ ਕਰਦੇ ਆ, ਪਤਾ ਲੱਗ ਜਾਂਦਾ ਫਿਰ ਦੱਸ।